ਜਿਹੜੀ ਚਰਚਾ ਫੇਰ ਛਿੜੀ ਹੋਈ ਹੈ, ਅਕਾਲੀਆਂ ਦਾ ਇਸ ਆਜ਼ਾਦੀ ਨਾਲ, ਪੰਥ ਨਾਲ ਤੇ ਪੰਜਾਬ ਨਾਲ ਕਿੰਨੀ ਕੁ ਵਫਾਦਾਰੀ ਰਹੀ, ਕਿਉਂਕਿ ਇਸ ਬਰਬਾਦੀ ਦੀ ਕਹਾਣੀ ਕਿਸੇ ਹੋਰ ਨੇ ਨਹੀਂ ਲਿਖੀ। ਇਸ ਬਰਬਾਦੀ ਦੀ ਕਹਾਣੀ ਅਸੀਂ, ਪੰਜਾਬ ਦੀ ਬਰਬਾਦੀ ਦੀ ਕਹਾਣੀ ਖੁਦ ਲਿਖੀ ਹੈ। ਇਹਦੇ ਅਸੀਂ ਖੁਦ ਜ਼ਿੰਮੇਵਾਰ ਹਾਂ, ਕਿਉਂਕਿ ਕੌਮਾਂ ਹਮੇਸ਼ਾ ਸੁਚੇਤ ਹੋਇਆ ਕਰਦੀਆਂ, ਕੌਮਾਂ ਦੇ ਰਾਜ ਹੋਇਆ ਕਰਦੇ ਆ। ਅਸੀਂ ਰਾਜ ਭਾਗ ਮਾਣਿਆ, ਉਹ ਕਿਸੇ ਨੇ ਨਹੀਂ ਸਾਥੋਂ ਖੋਹਿਆ, ਅਸੀਂ ਉਹਦੀ ਬਰਬਾਦੀ ਆਪ ਕੀਤੀ। ਕਿਉਂਕਿ ਸੁਚੇਤ ਕੌਮਾਂ ਜਿਹੜੀਆਂ ਹੁੰਦੀਆਂ, ਉਹ ਲੀਡਰ ਨੂੰ ਭਟਕਣ ਨਹੀਂ ਦਿੰਦੀਆਂ। ਮਿਸਾਲ ਦੇ ਵਜੋਂ ਐਲ ਕੇ ਅਡਵਾਨੀ 2005 ਦੇ ਵਿੱਚ ਜਿਨਾਹ ਸਾਹਿਬ ਦੀ ਕਬਰ ਦੇ ਉੱਤੇ ਸਜਦਾ ਕਰਿਆ ਆ ਤੇ ਜਿੰਨੀ ਹਿੰਦੂ ਕੌਮ ਸੀ, ਅਡਵਾਨੀ ਨੂੰ ਉਸ ਤੋਂ ਬਾਅਦ ਉਹਨਾਂ ਨੇ ਨਕਾਰ ਕੇ ਕਿੱਥੇ ਬਿਠਾ ਦਿੱਤਾ, ਇਹ ਤੁਹਾਡੇ ਸਾਹਮਣੇ ਹੈ, ਕਿਉਂਕਿ ਉਹ ਪ੍ਰਵਾਨ ਨਹੀਂ ਕਰਦੇ ਇਹਨਾਂ ਚੀਜ਼ਾਂ। ਅਸੀਂ ਕਿੰਨੇ ਸੁੱਤੇ ਹੋਏ ਲੋਕ ਹਾਂ ਤੇ ਪਿੱਛੇ ਸੁੱਤੇ ਰਹੇ, ਅੱਜ ਆਪਾਂ ਉਹ ਗੱਲ ਕਰਾਂਗੇ। ਵੀਡੀਓ ਲੰਬੀ ਨਾ ਹੋ ਜੇ, ਮੈਂ ਇਸ ਕਰਕੇ 1903 ਦੇ ਵਿੱਚ ਪਿਛਲੀ ਜਿਹੜੀ 1861 ਤੋਂ ਲੈ ਕੇ 1900 ਤੱਕ ਆਪਾਂ ਕਿਤੇ ਫਿਰ ਵੀਡੀਓ ਕਰਾਂਗੇ ਵੀ ਕਿਉਂ ਰਾਜ ਭਾਗ ਦਾ ਸੁਪਨਾ ਭੁੱਲ ਕੇ ਕੌਮ ਚੜ੍ਹਾਵੇ ਦੇ ਗੁਰਦੁਆਰੇ ਦੇ ਆਲੇ ਦੁਆਲੇ ਅੰਗਰੇਜ਼ਾਂ ਨੇ ਸਿਮਟ ਕੇ ਰੱਖ ਦਿੱਤੀ, ਉਹਦੇ ਨਤੀਜੇ ਅੱਗੇ ਕੀ ਨੇ। ਮੈਂ ਨਹੀਂ ਕਹਿੰਦਾ, ਉਸ ਵੇਲੇ ਜਿਹੜਾ ਪੰਥ ਦਾ ਦਿਮਾਗ ਕਹੇ ਜਾਂਦੇ ਗਿਆਨੀ ਕਰਤਾਰ ਸਿੰਘ ਬਾਰੇ ਕੁਲਬੀਰ ਸਿੰਘ ਕੌੜਾ ਦੀ ਕਿਤਾਬ ਹੈ ਤੇ ਸਿੱਖ ਵੀ ਨਿਗਲਿਆ ਗਿਆ। ਮੈਂ ਅਪੀਲ ਕਰੂੰਗਾ ਕਿ ਹਰ ਸਿੱਖ ਨੌਜਵਾਨ ਇਹਨੂੰ ਜ਼ਰੂਰ ਪੜ੍ਹੇ, ਪੰਜਾਬੀ ਇਹਨੂੰ ਜ਼ਰੂਰ ਪੜ੍ਹੇ। ਇਹਦਾ ਪੰਨਾ ਨੰਬਰ 246। ਸਾਡੇ ਲੀਡਰ ਕਿਹੋ ਜਿਹੇ ਰਹੇ ਆ? ਦੋ ਲੀਡਰਾਂ ਦਾ ਜ਼ਿਕਰ ਉਹਨਾਂ ਨੇ ਇਸ ਲੇਖ ਦੇ ਵਿੱਚ ਕੀਤਾ, ਮਾਸਟਰ ਤਾਰਾ ਸਿੰਘ ਦਾ ਤੇ ਗਿਆਨੀ ਕਰਤਾਰ ਸਿੰਘ। ਉਹ ਲਿਖਦੇ ਆ, ਕਹਿੰਦੇ ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ ਕੀ ਕਰੀ ਜਾਂਦੇ ਸਨ, ਕਿਸੇ ਨੂੰ ਵੀ ਪਤਾ ਨਹੀਂ ਸੀ। ਮੈਂ ਸੁਚੇਤ ਕੌਮਾਂ ਦੀ ਗੱਲ ਕਰਦਾ, ਜੇ ਅਡਵਾਨੀ ਇੱਕ ਗਲਤੀ ਕਰਕੇ ਆਇਆ ਤਾਂ ਅਗਲੇ ਨੇ ਪ੍ਰਵਾਨ ਨਹੀਂ ਕੀਤੀ, ਪਰ ਇੱਥੇ ਮਾਸਟਰ ਤਾਰਾ ਸਿੰਘ, ਗਿਆਨੀ ਕਰਤਾਰ ਸਿੰਘ ਤੇ ਬਲਦੇਵ ਸਿੰਘ ਹੋਣੀ ਕੀ ਕਰੀ ਗਏ, ਕੌਮ ਸੁੱਤੀ ਹੋਈ ਸੀ। ਨੱਕ 'ਚ ਨੱਥ ਨਹੀਂ ਪਾ ਸਕੀ ਇਹਨਾਂ ਲੀਡਰਾਂ ਦੇ, ਅੱਜ ਤੱਕ ਨਹੀਂ ਅਸੀਂ ਪਾ ਸਕੇ। ਜਦੋਂ ਇਹ ਥੋੜ੍ਹਾ ਜਿਹਾ ਟਰੈਕ ਤੋਂ ਲਹਿੰਦੇ, ਅਸੀਂ ਖਿੱਚ ਲੈਂਦੇ। ਗਿਆਨੀ ਕਰਤਾਰ ਸਿੰਘ ਬਾਰੇ ਉਹਦਾ ਪਿਤਾ ਕਹਿੰਦਾ, ਕੋਈ ਹੋਰ ਨਹੀਂ ਕਹਿੰਦਾ, ਕਹਿੰਦੇ ਵੀ ਉਹਦੇ ਪਿਤਾ ਨੇ ਇਹ ਗੱਲ ਕਹੀ, ਕਿ ਮੈਂ ਆਪਣੇ ਪੁੱਤ ਨੂੰ ਨਿਕੰਮਾ ਜਾਣ ਕੇ ਘਰੋਂ ਕੱਢਿਆ ਤੇ ਲੋਕਾਂ ਨੇ ਚੁੱਕ ਕੇ ਉਹਨੂੰ ਲੀਡਰ ਬਣਾ ਲਿਆ, ਕਿਉਂਕਿ ਉਹਦੀ ਵਿਦਵਤਾ ਉਸ ਵੇਲੇ ਪਤਾ ਲੱਗੀ ਵੀ ਜਦੋਂ ਉਹਨੇ ਨਕੋਦਰ ਤਹਿਸੀਲ ਨੂੰ ਜੜ੍ਹਾਂ ਵਾਲੇ ਤਹਿਸੀਲ ਦੇ ਨਾਲ ਤਬਦੀਲ ਕਰਨ ਦੀ 10,000 ਬੰਦੇ ਦੀ ਚਿੱਠੀ ਲਿਖ ਕੇ ਭੇਜੀ ਸੀ ਵੀ ਸਾਨੂੰ ਚੜ੍ਹਦੇ ਪੰਜਾਬ ਨੂੰ ਜੜ੍ਹਾਂ ਵਾਲਾ ਦੇ ਦਿੱਤਾ ਜਾਵੇ ਤੇ ਲਹਿੰਦੇ ਪੰਜਾਬ ਨੂੰ ਨਕੋਦਰ ਦੇ ਦਿੱਤਾ ਜਾਵੇ। ਜਿਵੇਂ ਕਿ ਆਪਾਂ ਇਹ ਮਿਸਾਲ ਕਰੀਏ ਵੀ ਜੇ ਦਿੱਲੀ ਸਾਡੇ ਨਾਲੋਂ ਵੱਖ ਹੁੰਦੀ ਹੈ ਤੇ ਅਸੀਂ ਕਹੀਏ ਵੀ ਜੀਰਾ ਦਿੱਲੀ ਨਾਲ ਜੋੜ ਦਿਓ ਤੇ ਸਾਨੂੰ ਉਹਦੇ ਵੱਟੇ ਦੇ ਵਿੱਚ ਪਾਣੀਪਤ ਦੀ ਕੋਈ ਤਹਿਸੀਲ ਦੇ ਦਿਓ, ਕੋਈ ਗੱਲ ਬਣਦੀ ਹੈ? ਇਹ ਸੀ ਤੁਹਾਡੇ ਰੋਸ਼ਨ ਦਿਮਾਗ ਪੰਥ ਦੇ। ਇਹ ਮੈਂ ਨਹੀਂ ਲਿਖਦਾ, ਉਹਨਾਂ ਦਾ ਲਿਖਿਆ ਹੋਇਆ, ਤਾਂ ਪੜ੍ਹ ਲਿਓ। ਕੌਮ ਨੂੰ ਕੋਈ ਪਤਾ ਨਹੀਂ ਸਾਡੇ ਲੀਡਰ ਕੀ ਕਰੀ ਜਾਂਦੇ। ਤੇ ਬਾਪੂ ਜੋਗਿੰਦਰ ਸਿੰਘ ਮਾਨ, ਸਰਦਾਰ ਸਿਮਰਜੀਤ ਸਿੰਘ ਮਾਨ ਦੇ ਪਿਤਾ ਜੀ, ਅਣਵੰਡੇ ਪੰਜਾਬ ਦੇ ਉਹ ਮੰਤਰੀ ਰਹੇ, ਸਪੀਕਰ ਰਹੇ। ਉਹਨਾਂ ਨੇ ਵੀ ਇਹ ਦੁੱਖ ਜ਼ਾਹਰ ਕੀਤਾ ਵੀ ਸਿੱਖ ਭੇਖ ਨੂੰ ਬਹੁਤ ਛੇਤੀ ਪ੍ਰਮੋਟ ਕਰਦੇ ਆ, ਕਿਸੇ ਦੀ ਕਾਬਲੀਅਤ ਨਹੀਂ ਦੇਖਦੇ, ਭੇਖ ਦੇ ਥੱਲੇ ਕਿ ਕਿਹੋ ਜਿਹਾ ਵੀ ਬੰਦਾ ਉਹਨੂੰ ਪ੍ਰਵਾਨ ਕਰ ਲੈਂਦੇ। ਭੇਖ ਹੈ ਨਹੀਂ, ਤੁਹਾਡੇ ਕੋਲੇ ਕਿੰਨੀ ਕਾਬਲੀਅਤ ਹੈ ਕੋਈ ਮਾਇਨੇ ਨਹੀਂ ਰੱਖਦੀ। ਇਹ ਗਿਆਨੀ ਕਰਤਾਰ ਸਿੰਘ ਦਾ ਪਿਤਾ ਕਹਿ ਰਿਹਾ। ਤੇ ਮਾਸਟਰ ਤਾਰਾ ਸਿੰਘ ਦੇ ਪਿਤਾ ਜੀ ਜਿਹੜੇ ਸੀ ਉਹ ਇਸ ਗੱਲੋਂ ਕਹਿੰਦੇ ਸੀ ਵੀ ਜਦੋਂ ਇਹਨੇ ਅੰਮ੍ਰਿਤ ਛਕਿਆ ਤੇ ਜਿਹੜਾ ਇਨਸਾਨ ਆਪਣੇ ਪਰਿਵਾਰ ਦੇ ਦੋ ਮੈਂਬਰਾਂ ਨੂੰ ਸਿੱਖ ਨਹੀਂ ਬਣਾ ਸਕਿਆ, ਆਪਦੇ ਪਿਓ ਨੂੰ ਤੇ ਆਪਦੇ ਭਰਾ ਨੂੰ, ਉਹਨਾਂ ਨੇ ਇਹਨਾਂ ਨੂੰ ਕਹਿ ਦਿੱਤਾ ਸੀ ਵੀ ਅਸੀਂ ਤੈਨੂੰ ਬੇਦਖਲ ਕਰ ਦਿਆਂਗੇ ਜੇ ਦੁਬਾਰਾ ਸਾਨੂੰ ਤੂੰ ਇਹ ਸਾਡੇ ਤੇ ਪ੍ਰੈਸ਼ਰ ਪਾਇਆ ਕਿ ਤੁਸੀਂ ਸਿੱਖ ਬਣੋ। ਹੁਣ ਉਹ ਲੀਡਰ ਤੁਹਾਨੂੰ ਕੀ ਲੈ ਕੇ ਦੇ ਸਕਦਾ ਸੀ? ਜਿਨ੍ਹਾਂ ਨੇ ਲੈਣਾ ਸੀ ਉਹਨਾਂ ਨੇ ਪਹਿਲਾਂ ਧਿਰਾਂ ਆਪਣੀਆਂ ਸਾਬਤ ਕੀਤੀਆਂ। 1903 ਦੇ ਵਿੱਚ ਮਦਨ ਮੋਹਨ ਮਾਲਵੀਆ ਹਿੰਦੂ ਯੂਨੀਵਰਸਿਟੀ ਬਣਾਉਣ ਲਈ ਸੰਘਰਸ਼ ਕਰਦਾ, ਜਿਹਦਾ ਬੂਰ ਉਹਨੂੰ 1916 'ਚ ਜਾ ਕੇ ਪੈਂਦਾ, ਲੇਲੜੀਆਂ ਕੱਢੀਆਂ ਗਈਆਂ। ਸਰ ਸੈਯਦ ਅਹਿਮਦ 1885 ਤੋਂ ਮੁਸਲਿਮ ਯੂਨੀਵਰਸਿਟੀ ਲੈਣ ਲਈ ਲੇਲੜੀਆਂ ਕੱਢ ਰਹੇ ਸਨ। 1920 ਦੇ ਵਿੱਚ ਜਾ ਕੇ ਮੁਸਲਿਮ ਯੂਨੀਵਰਸਿਟੀ, ਅਲੀਗੜ੍ਹ ਯੂਨੀਵਰਸਿਟੀ ਉਹਨਾਂ ਨੂੰ ਨਸੀਬ ਹੋਈ, ਜਦੋਂ ਕਿ ਸਿੱਖਾਂ ਨੂੰ ਅੰਗਰੇਜ਼ ਖੁਦ ਖਾਲਸਾ ਯੂਨੀਵਰਸਿਟੀ ਅੰਮ੍ਰਿਤਸਰ ਦਿੰਦਾ ਸੀ। ਤੇ ਇਹੀ ਸਾਡੇ ਲੀਡਰ ਜਿਹੜੇ ਸੀ ਕਹਿੰਦੇ ਵੀ ਅਸੀਂ ਤੁਹਾਡੇ ਤੋਂ ਨਹੀਂ ਲੈਣਾ, ਜਿਹੜੀ ਬਨਾਰਸ ਯੂਨੀਵਰਸਿਟੀ ਹਿੰਦੂ ਯੂਨੀਵਰਸਿਟੀ ਉਹ ਸਾਡੀ ਆ, ਅਸੀਂ ਇਹਨਾਂ ਤੋਂ ਲੈ ਲਵਾਂਗੇ, ਹਿੰਦੂਆਂ ਤੋਂ ਲੈ ਲਵਾਂਗੇ, ਨਹਿਰੂ ਹੋਣਾਂ ਤੋਂ ਲੈ ਲਵਾਂਗੇ, ਗਾਂਧੀ ਤੋਂ ਲੈ ਲਵਾਂਗੇ। ਤੇ ਅੰਗਰੇਜ਼ਾਂ ਨੂੰ ਕਹਿੰਦੇ ਸੀ ਤੁਸੀਂ ਤਾਂ ਸਾਡੇ ਨਾਲ ਗੱਲ ਹੀ ਨਾ ਕਰੋ।
ਫਿਰ ਉਸ ਵੇਲੇ ਕੋਈ ਸੁਹਿਰਦ ਲੋਕਾਂ ਨੇ ਇਹਦੇ ਉੱਤੇ ਕੋਈ ਚਰਚਾ ਕੀਤੀ ਤੇ ਅੰਗਰੇਜ਼ਾਂ ਨੇ ਕਿਹਾ ਵੀ ਜਿਹੜੇ ਸਾਡੇ ਪ੍ਰਿੰਸ ਹੈ ਉਸ ਵੇਲੇ ਵੀ ਉਹ ਉੱਥੇ ਅੰਮ੍ਰਿਤਸਰ ਆਉਣਗੇ ਖਾਲਸਾ ਕਾਲਜ ਦੇ ਵਿੱਚ ਤੇ ਉਹ ਐਲਾਨ ਕਰ ਜਾਣਗੇ। ਤੇ ਮਾਸਟਰ ਤਾਰਾ ਸਿੰਘ ਦਾ ਭਰਾ ਉਸ ਵੇਲੇ ਉੱਥੇ ਪ੍ਰੋਫੈਸਰ ਸਨ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਇਹਦਾ ਵਿਰੋਧ ਕੀਤਾ ਗਿਆ ਤੇ ਪ੍ਰਿੰਸ ਨੂੰ ਜਿਹੜਾ ਵੀ ਅਸੀਂ ਦਾਖਲ ਨਹੀਂ ਹੋਣ ਦੇਵਾਂਗੇ, ਚਾਹੇ ਕਿੰਨੀ ਕੀਮਤ ਚੁਕਾਉਣੀ ਪਵੇ। ਇਹ ਸੀ ਸਾਡੀ ਪਹਿਲੀ ਫੇਲੀਅਰ, ਜਦੋਂ ਕਿ ਅਸੀਂ ਆਪਣੇ ਆਪ ਨੂੰ ਧਿਰ ਨਹੀਂ ਮੰਨਿਆ। 1909 ਦੇ ਵਿੱਚ ਵਿਧਾਨ ਸਭਾ ਕਮੇਟੀ ਦੀਆਂ ਜਦੋਂ ਚੋਣਾਂ ਹੁੰਦੀਆਂ, ਉਹਦੇ 'ਚ ਇੱਕ ਕਮੇਟੀ ਬਣਨੀ ਸੀ, ਉਹਦੇ ਵਿੱਚ ਆਬਾਦੀ ਦੀ ਪਰਸੈਂਟੇਜ ਦੀ ਗੱਲ ਦੇ ਮੁਤਾਬਕ ਤੁਹਾਨੂੰ ਸੀਟਾਂ ਮਿਲਣੀਆਂ ਸੀ। ਉਸ ਵੇਲੇ ਮੁਸਲਮਾਨ ਆਬਾਦੀ 40% ਸੀ, ਸਿੱਖਾਂ ਦੀ ਜਿਹੜੀ ਕੁੱਲ ਆਬਾਦੀ 12.5% ਸੀ ਤੇ ਬਾਕੀ ਜਿਹੜੀਆਂ ਹਿੰਦੂ, ਈਸਾਈ, ਪਾਦਰੀ, ਜੋ ਵੀ ਪਾਰਸੀ ਸੌਰੀ, ਜਿੰਨੇ ਵੀ ਬਾਕੀ ਕਮਿਊਨਿਟੀਆਂ ਦੇ ਲੋਕ ਸਨ, ਬਾਕੀ ਉਹ ਬਣਦੀ ਸੀ। ਤੇ ਉਸ ਵੇਲੇ ਵੋਟ ਪਾਉਣ ਦੇ ਅਧਿਕਾਰ ਦੇ ਉੱਤੇ, ਵੋਟ ਪਾਉਣ ਦਾ ਅਧਿਕਾਰ ਕਿਹਨਾਂ ਲੋਕਾਂ ਨੂੰ ਹੁੰਦਾ ਸੀ? ਜੋ ਵੱਧ ਮਾਮਲਾ 10ਵੀਂ ਪਾਸ, ਵੱਧ ਟੈਕਸ ਦੇਣ ਵਾਲੇ, ਉਹਨਾਂ ਲੋਕਾਂ ਨੂੰ ਵੋਟ ਵਰਤਣ ਦਾ ਅਧਿਕਾਰ ਹੁੰਦਾ ਸੀ, ਆਮ ਲੋਕਾਂ ਨੂੰ ਨਹੀਂ ਸੀ। ਜਦੋਂ ਇਹ ਵੋਟਾਂ ਪੈਂਦੀਆਂ ਤੇ ਮੁਸਲਮਾਨ ਕੌਮ ਜ਼ਿਆਦਾ ਜਾਗਰੂਕ ਨਹੀਂ ਸੀ, ਇੰਨੀ ਪੜ੍ਹੀ ਲਿਖੀ ਨਹੀਂ ਸੀ। 40% ਹੋਣ ਦੇ ਬਾਵਜੂਦ ਉਹਨਾਂ ਦੀ ਵੋਟ ਪਰਸੈਂਟੇਜ ਬਣੀ 5.85% ਤੇ ਸਿੱਖਾਂ ਦੀ ਆਬਾਦੀ 12% ਹੋਣ ਦੇ ਬਾਵਜੂਦ ਵੋਟ ਪਰਸੈਂਟੇਜ ਜਿਹੜੀ ਸੀ 18.85% ਤੇ ਗਈ, ਜਿਹਨੂੰ ਅਸੀਂ ਕਹਿ ਦਈਏ ਵੀ ਜੇ 100 ਸੀਟਾਂ ਉਸ ਵੇਲੇ ਵਿਧਾਨ ਸਭਾ ਦੀਆਂ ਨਿਕਲਣੀਆਂ ਸੀ ਤੇ ਉਹਨਾਂ ਦੇ ਵਿੱਚੋਂ 6 ਮੁਸਲਮਾਨਾਂ ਦੇ ਹੱਕ ਖਾਤੇ 'ਚ ਜਾਂਦੀਆਂ ਸਨ ਤੇ 19 ਸੀਟਾਂ ਜਾਂ 18 ਸੀਟਾਂ ਤਾਂ ਪੱਕੀਆਂ ਸਾਡੇ ਖਾਤੇ 'ਚ ਆਉਂਦੀਆਂ ਸਨ। ਇਹਦਾ ਵੀ ਸਾਡੇ ਉਸ ਵੇਲੇ ਦੇ ਅਕਾਲੀ ਲੀਡਰਾਂ ਨੇ, ਮਾਸਟਰ ਤਾਰਾ ਸਿੰਘ ਨੇ ਵਿਰੋਧ ਕੀਤਾ। 1932 ਦੇ ਵਿੱਚ ਇਹੀ ਅਖੌਤੀ ਉਸ ਵੇਲੇ ਦੇ ਅਕਾਲੀ ਤੇ ਕੁਝ ਹੋਰ ਇਹਨਾਂ ਦੀਆਂ ਸਹਿਮਤੀ ਜਿਹੜੀ ਜਥੇਬੰਦੀਆਂ ਦੇ ਲੋਕ ਸਨ, ਇਹਨਾਂ ਨੇ ਖਾਲਸਾ ਪਰਿਵਾਰ ਨਾਂ ਦੇ ਥੱਲੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਉੱਤੇ ਇੱਕ ਮੀਟਿੰਗ ਕੀਤੀ, ਜਿਸ ਦੇ ਵਿੱਚ ਇਸ 19% ਜਿਹੜੀਆਂ ਸੀਟਾਂ ਜੋ ਕਿ 1918 ਦੇ ਵਿੱਚ ਜੇਮਸ ਫੋਰਡ ਦੀ ਕਮੇਟੀ ਬਣੀ ਸੀ ਤੇ ਉਸ ਵੇਲੇ ਸਾਡਾ ਕੋਈ ਐਮਐਲਏ ਤਾਂ ਨਹੀਂ ਸੀ, ਇੱਕੋ ਹੀ ਐਮਐਲਏ ਇੱਕ ਵਾਰੀ ਬਣਿਆ 2012 ਦੇ ਵਿੱਚ ਤੇ 1912 ਦੇ ਵਿੱਚ, 1909 ਦੇ ਵਿੱਚ ਵੀ ਸਾਡਾ ਕੋਈ ਨਹੀਂ ਸੀ, 1916 ਦੇ ਵਿੱਚ ਚੋਣਾਂ ਹੋਈਆਂ ਉਦੋਂ ਵੀ ਸਾਡਾ ਕੋਈ ਨਹੀਂ ਸੀ। ਤੇ 1918 ਦੇ ਵਿੱਚ ਇੱਕ ਸੈਯਦ ਸਰ ਗੱਜਣ ਸਿੰਘ ਦੇ ਅਧੀਨ ਇੱਕ ਕਮੇਟੀ ਬਣਦੀ ਹੈ। ਕਮੇਟੀ ਦੇ ਵਿੱਚ ਇਹ ਮਤਾ ਪਾਸ ਜਿਹੜਾ ਜੇਮਸ ਫੋਰਡ ਨੇ ਲਿਖਿਆ ਸੀ ਵੀ ਸਿੱਖ ਇੱਕ ਬਹਾਦਰ ਕੌਮ ਹੈ ਤੇ ਇਹਨਾਂ ਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ ਤੇ ਨਹੀਂ ਤਾਂ ਇਹ ਵਾਂਝੇ ਰਹਿ ਜਾਣਗੇ। ਪਰ ਇਹਨਾਂ ਨੇ 1932 ਦੇ ਵਿੱਚ ਜਿਹੜੀ ਉੱਥੇ ਮੀਟਿੰਗ ਕੀਤੀ ਤੇ ਮਾਸਟਰ ਤਾਰਾ ਸਿੰਘ ਦਾ ਉਸ ਵੇਲੇ ਲਾਹੌਰ ਦਾਖਲੇ ਦੇ ਉੱਤੇ ਰੋਕ ਲੱਗੀ ਹੋਈ ਸੀ, ਉਹ ਇੱਕ ਮਤਾ ਭੇਜਦਾ ਗਿਆਨੀ ਕਰਤਾਰ ਸਿੰਘ ਦੇ ਰਾਹੀਂ ਵੀ ਅਸੀਂ ਜੋ ਅੰਗਰੇਜ਼ ਸਾਨੂੰ 19% ਸੀਟਾਂ ਦਿੰਦਾ, ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਸ਼ਰਮ ਆਉਂਦੀ ਹੈ ਜਿਹੜਾ ਉੱਥੇ ਇਹਨਾਂ ਨੇ ਮਤਾ ਜਿਹੜਾ ਇਤਿਹਾਸ ਵਿੱਚ ਦਰਜ ਹੈ, ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਉੱਤੇ 10ਵੇਂ ਪਾਤਸ਼ਾਹ ਦੇ ਅੱਗੇ ਬੇਨਤੀ ਕੀਤੀ ਗਈ ਅਰਦਾਸ ਰੂਪ ਦੇ ਵਿੱਚ ਵੀ ਸੱਚੇ ਪਾਤਸ਼ਾਹ, ਜੇ ਤਾਂ ਸਾਡੀ ਇਹਦੇ 'ਚ ਹੁੰਦੀ ਹੈ ਜਿੱਤ, ਵੀ ਜੇ ਤਾਂ ਅੰਗਰੇਜ਼ ਸਾਨੂੰ ਦੇਣ ਦੇ ਵਿੱਚ ਰਹਿੰਦਾ ਕਾਮਯਾਬ, ਤੇ ਤੂੰ ਸਾਡਾ ਗੁਰੂ ਨਹੀਂ। ਜੇ ਅੰਗਰੇਜ਼ਾਂ ਦੀ ਇਹ ਜਿੱਤ ਹੁੰਦੀ ਹੈ ਤੂੰ ਸਾਡਾ ਗੁਰੂ ਨਹੀਂ, ਤੇ ਜੇ ਸਾਡੀ ਜਿੱਤ ਹੁੰਦੀ ਹੈ ਫਿਰ ਅਸੀਂ ਗੁਰੂ ਮੰਨਾਂਗੇ ਵੀ ਅਸੀਂ ਇਹ ਨਹੀਂ ਲੈਣਾ। ਇਹ ਅਖੌਤੀ ਉਸ ਵੇਲੇ ਦੇ ਅਕਾਲੀਆਂ ਵੱਲੋਂ ਇਹ ਪੈਰ ਤੇ ਕੁਹਾੜਾ ਆਪਣਿਆਂ ਤੇ ਆਪ ਮਾਰਿਆ ਗਿਆ। ਨਹੀਂ ਅੱਜ ਤੁਸੀਂ ਕਿੱਡੇ ਵੱਡੇ 19% ਤੁਹਾਡੀ ਉਸ ਵੇਲੇ ਵਿਧਾਨ ਸਭਾ ਕਮੇਟੀਆਂ 'ਚ ਗਿਣਤੀ ਹੁੰਦੀ ਤੇ ਅੱਜ ਤੁਸੀਂ ਕਿੱਥੇ ਬੈਠੇ ਹੁੰਦੇ। ਇਹ ਸ਼ਰਮ ਆਉਂਦੀ ਇਹਨਾਂ ਚੀਜ਼ਾਂ ਦੀ। ਫਿਰ ਜਦੋਂ ਮਹੰਤਾਂ ਨੂੰ ਕੱਢਣ ਦਾ 1920 ਦੇ ਵਿੱਚ ਸਾਕਾ ਹੁੰਦਾ ਨਨਕਾਣਾ ਸਾਹਿਬ ਦਾ, ਉਸ ਵੇਲੇ ਮਹਾਤਮਾ ਗਾਂਧੀ ਫਰਵਰੀ 1921 ਦੇ ਵਿੱਚ ਮਹਾਤਮਾ ਗਾਂਧੀ ਦੇ ਨਾਲ ਲਾਲਾ ਲਾਜਪਤ ਰਾਏ ਨਨਕਾਣਾ ਸਾਹਿਬ ਦੇ ਵਿੱਚ ਉਹ ਸਟੇਜ ਦੇ ਉੱਤੇ ਬੈਠੇ ਸਨ ਜੋ ਮਹੰਤ ਦੇ ਹਮਾਇਤੀ ਸਨ। ਲਾਲਾ ਲਾਜਪਤ ਰਾਏ ਤਾਂ ਉਹਦੇ ਹੱਕ ਵਿੱਚ ਲਿਖਿਆ ਕਰਦਾ ਸੀ। ਉੱਥੇ ਕਹਿੰਦੇ ਆ ਵੀ ਮਹੰਤਾਂ ਨੂੰ ਕੱਢਣਾ, ਅਕਾਲੀਆਂ ਨੂੰ ਕਹਿ ਰਿਹਾ ਉਹ, ਮਾਸਟਰ ਤਾਰਾ ਸਿੰਘ ਤੇ ਗਿਆਨੀ ਕਰਤਾਰ ਸਿੰਘ ਉਹਨਾਂ ਦੇ ਗਰੁੱਪ ਨੂੰ ਵੀ ਮਹੰਤਾਂ ਨੂੰ ਗੁਰਦੁਆਰਿਆਂ ਚੋਂ ਕੱਢਣਾ ਜ਼ੁਲਮ ਹੋਊਗਾ, ਪਹਿਲਾਂ ਅੰਗਰੇਜ਼ਾਂ ਨੂੰ ਕੱਢ ਲਈਏ ਤੇ ਫਿਰ ਇਹਨਾਂ ਮਹੰਤਾਂ ਦੇ ਬਾਰੇ ਸੋਚ ਲਵਾਂਗੇ। ਫਿਰ ਜਦੋਂ ਕਰਤਾਰ ਸਿੰਘ ਝੱਬਰ, ਸਰਦਾਰ ਲਛਮਣ ਸਿੰਘ ਧਾਰੋਵਾਲੀ ਸ਼ਹੀਦ ਹੋ ਜਾਂਦੇ ਆ, ਸਰਦਾਰ ਕਰਤਾਰ ਸਿੰਘ ਝੱਬਰ ਕਿੱਥੇ ਰੋਲ ਦਿੱਤਾ ਸੀ ਕਿਸੇ ਨੇ ਪਤਾ ਲੱਗ ਅੱਜ ਤੱਕ ਕੋਈ ਦੱਸੋ ਮੈਨੂੰ ਉਹ ਕਿਉਂ ਰੋਲੇ ਗਏ? ਇਹ ਅਖੌਤੀ ਲੋਕ ਜਿਹੜੇ ਸਾਡੇ ਹੈ ਹੀ ਨਹੀਂ ਸਨ। ਮਾਸਟਰ ਤਾਰਾ ਸਿੰਘ ਦੇ ਵੇਲੇ ਉਸ ਵੇਲੇ ਸਿੱਖ ਸਟੂਡੈਂਟ ਫੈਡਰੇਸ਼ਨ ਕਹਿੰਦੀ ਹੁੰਦੀ ਸੀ ਮਿੱਠਾ ਹਿੰਦੂ, ਉਹ ਹਿੰਦੂ ਹੀ ਰਿਹਾ। ਹਿੰਦੂਆਂ ਦੇ ਭੇਖ ਦੇ ਵਿੱਚ ਸਾਡਾ ਇੱਕ ਭੇਖੀ ਸਿੱਖ ਬਣਾ ਕੇ ਸਾਡੇ ਵਿੱਚ ਇਹੋ ਜਿਹਾ ਉਹਨੂੰ ਵਾੜਿਆ ਜੋ ਸਾਡੀ ਬਰਬਾਦੀ ਕਰਦਾ ਤੁਰਿਆ ਗਿਆ। ਅਸੀਂ ਚੁੱਪ ਕਰਕੇ ਸੁੱਤੇ ਰਹੇ ਤੇ ਜਿਹੜਾ ਜਿਹਦਾ ਪਿਓ ਕਹਿ ਰਿਹਾ ਵੀ ਮੇਰਾ ਨਿਕੰਮਾ ਪੁੱਤ ਜਾਣ ਕੇ ਮੈਂ ਘਰੋਂ ਕੱਢਿਆ ਤੇ ਸਿੱਖਾਂ ਨੇ ਉਹਨੂੰ ਸਿਰ ਤੇ ਬਿਠਾ ਲਿਆ। ਇਹੋ ਜਿਹੇ ਲੋਕਾਂ ਨੇ ਸਾਡੀ ਅਗਵਾਈ ਕਰਨੀ ਸੀ, ਇਹੋ ਜਿਹੇ ਲੋਕਾਂ ਨੇ ਸਾਡੀ ਅਗਵਾਈ ਕੀਤੀ ਜੋ ਅੱਜ ਤੱਕ ਅਸੀਂ ਅੱਜ 15 ਅਗਸਤ ਦਾ 10 ਲੱਖ ਬੰਦਾ ਸਾਡਾ ਉਹ ਭੇਟ ਚੜ੍ਹਿਆ। ਕੀ ਪ੍ਰਾਪਤੀ ਸਾਡੀ ਕੋਈ ਦੱਸ ਸਕਦਾ? ਸਾਕਾ ਪੰਜਾ ਸਾਹਿਬ ਦਾ ਜਦੋਂ ਕਬਜ਼ਾ ਲੈਣ ਵਾਸਤੇ ਸਰਦਾਰ ਕਰਤਾਰ ਸਿੰਘ ਜੀ ਝੱਬਰ ਜਾਂਦੇ ਆ ਤੇ ਮਗਰ ਅਮਰ ਸਿੰਘ ਝਬਾਲ ਜਿਹੜਾ ਉਸ ਵੇਲੇ ਦਾ ਅਕਾਲੀ ਲੀਡਰ ਸੀ, ਮਹਾਤਮਾ ਗਾਂਧੀ ਤੇ ਲਾਲਾ ਲਾਜਪਤ ਰਾਏ ਦੀ ਸੁਨੇਹਾ ਲੈ ਕੇ ਚਿੱਠੀ ਲੈ ਕੇ ਜਾਂਦਾ ਹੈ ਵੀ ਇਹਨੂੰ ਤੁਸੀਂ ਇੱਥੇ ਹੀ ਰੋਕ ਦਿਓ, ਕਿਉਂਕਿ ਮਹਾਤਮਾ ਗਾਂਧੀ ਕਹਿੰਦੇ ਉਹਨਾਂ ਦਾ ਹੁਕਮ ਹੈ ਇਹਨਾਂ ਨੂੰ ਕੱਢਣਾ ਜ਼ੁਲਮ ਹੋਵੇਗਾ। ਤੇ ਉਹਨੇ ਕਿਹਾ ਫਿਰ ਮਹਾਤਮਾ ਨੂੰ ਪੁੱਛਿਓ ਵੀ ਇਹਦਾ ਫਿਰ ਰਸਤਾ ਕੀ ਹੈ? ਕਹਿੰਦਾ ਤੁਸੀਂ ਗੁਰਦੁਆਰੇ ਜਾਣਾ ਬੰਦ ਕਰ ਦਿਓ, ਉੱਥੇ ਚੜ੍ਹਾਵਾ ਆਪੇ ਜਦੋਂ ਚੜ੍ਹਾਵਾ ਨਾ ਚੜੂਗਾ ਤੇ ਮਹੰਤ ਭੁੱਖੇ ਮਰਦੇ ਆਪੇ ਨਿਕਲ ਜਾਣਗੇ।
ਇਹਨਾਂ ਲੋਕਾਂ ਦੀ ਅਗਵਾਈ ਸਾਡੇ ਉਸ ਵੇਲੇ ਦੇ ਅਖੌਤੀ ਅਕਾਲੀ ਕਰਦੇ ਰਹੇ। ਇਹ ਦਾਸਤਾਨ ਆ ਸਾਡੀ ਉਸ ਵੇਲੇ। ਦਸੰਬਰ 1946 ਦੇ ਵਿੱਚ ਫਿਰ ਇੱਕ ਵਾਰੀ ਸਿੱਖਾਂ ਨੂੰ ਨੁਮਾਇੰਦਗੀ ਦੇ ਤੌਰ ਤੇ ਬੁਲਾਇਆ ਗਿਆ ਵੀ ਤੁਸੀਂ ਆਓ, ਇੱਕ ਧਿਰ ਦੇ ਵਜੋਂ ਸਾਡੇ ਨਾਲ ਗੱਲ ਕਰੋ, ਅਸੀਂ ਤੁਹਾਨੂੰ ਦੇਣ ਨੂੰ ਤਿਆਰ ਹਾਂ। ਕਹਿੰਦੇ ਬਲਦੇਵ ਸਿੰਘ ਉੱਥੋਂ ਨਾ ਕਰਕੇ ਜਦੋਂ ਏਅਰਪੋਰਟ ਤੇ ਆ ਗਿਆ ਤੇ ਫਿਰ ਅੰਗਰੇਜ਼ਾਂ ਦਾ ਵਫਦ ਇੱਕ ਏਅਰ ਲਾਈਟ ਮਾਊਂਟਬੈਟਨ ਜਿਹੜੇ ਸੀਗੇ ਉਹਨਾਂ ਨੇ ਉੱਥੇ ਭੇਜਿਆ ਵੀ ਸ਼ਾਇਦ ਉਹ ਨਹਿਰੂ ਦੀ ਝੇਪ ਦੇ ਥੱਲੇ ਗੱਲ ਨਾ ਕਰਦਾ ਹੋਵੇ ਤੇ ਇਕੱਲੇ ਨਾਲ ਗੱਲ ਕਰਕੇ ਵੇਖੋ। ਤੇ ਬਲਦੇਵ ਸਿੰਘ ਨੇ ਕਿਹਾ ਸੀ ਤੁਸੀਂ ਦਫਾ ਹੋ ਜਾਓ, ਅਸੀਂ ਜੋ ਕੁਝ ਲੈਣਾ ਇਹਨਾਂ ਤੋਂ ਲੈ ਲਵਾਂਗੇ, ਤੁਸੀਂ ਸਾਡਾ ਫਿਕਰ ਨਾ ਕਰੋ। ਇਹ ਮਾਊਂਟਬੈਟਨ ਤੇ ਭਾਰਤ ਦੀ ਵੰਡ ਕਿਤੇ ਇਹਨੂੰ ਪੜ੍ਹ ਕੇ ਦੇਖਿਓ। ਸਾਡੀ ਨੌਜਵਾਨੀ ਅੱਜ ਦੀ ਆਪਦੇ ਇਤਿਹਾਸ ਤੋਂ ਜਾਣੂ ਨਹੀਂ, ਇਸ ਕਰਕੇ ਵਾਰ-ਵਾਰ ਧੋਖੇ ਖਾ ਰਹੀ। ਆਪਾਂ ਗੱਲ ਕਰਦੇ 1978 ਦੀ, 1984 ਦੀ, ਇਹਨਾਂ ਨੇ ਵਫਾ ਕਿੱਥੇ ਕੀਤੀ ਆ? ਇਤਿਹਾਸ ਦਾ ਫਰੋਲ ਕੇ ਦੇਖੋ ਕਿੱਥੇ ਵਫਾ ਕੀਤੀ ਆ। ਕੋਈ ਦੱਸ ਸਕਦਾ ਤੇ ਮੈਨੂੰ ਇਹਨਾਂ ਚੀਜ਼ਾਂ ਦੇ ਉੱਤੇ ਕੋਈ ਕਿੰਤੂ ਪਰੰਤੂ ਮੇਰੇ ਨਾਲ ਬਹਿ ਕੇ, ਕਿਤੇ ਵੀ ਬਹਿ ਕੇ ਮੇਰੇ ਨਾਲ ਡਿਬੇਟ ਕਰ ਲੈਣ। ਇਹ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਸਬੂਤ ਪਏ ਨੇ, ਮੈਂ ਕੋਈ ਆਪਣੇ ਕੋਲੋਂ ਨਹੀਂ ਕਹਿ ਰਿਹਾ। ਮੈਂ ਜਦੋਂ ਇਹ ਚੀਜ਼ਾਂ ਪੜ੍ਹੀਆਂ ਅੰਦਰੋਂ ਆਤਮਾ ਵਲੂੰਧਰੀ ਗਈ। ਅਸੀਂ ਅੱਜ ਵੀ ਉਸੇ ਭੇਖੀ ਟਰੈਪ ਦੇ ਵਿੱਚ ਫਸੇ ਹੋਏ ਸਿੱਖ ਹਾਂ। ਅਸੀਂ ਪਹਿਰਾਵਾ ਦੇਖਦੇ ਹਾਂ, ਭਲਾ ਅੰਦਰੋਂ ਕੱਖ ਵੀ ਨਾ ਹੋਵੇ, ਖਾਲੀ ਭਾਂਡਾ ਹੋਵੇ, ਜੇ ਪਹਿਰਾਵਾ ਹੈ ਨਹੀਂ, ਚਾਹੇ ਤੁਹਾਡੇ ਕੋਲੇ ਕਿੰਨਾ ਗਿਆਨ ਆ, ਕਿੰਨੀ ਤੁਹਾਨੂੰ ਸੂਝ-ਬੂਝ ਆ, ਕਿੰਨੀ ਤੁਸੀਂ ਕੌਮ ਦੀ ਸੂਝ-ਬੂਝ ਰੱਖਦੇ ਹੋ, ਤੁਸੀਂ ਕੌਮ ਦੇ ਵਿੱਚ ਕਦੇ ਪ੍ਰਵਾਨ ਕੀਤੇ ਹੀ ਨਹੀਂ ਜਾ ਸਕਦੇ, ਜੋ ਕਿ ਉਸ ਵੇਲੇ ਸਰਦਾਰ ਜੋਗਿੰਦਰ ਸਿੰਘ ਮਾਨ ਹੋਣਾਂ ਦਾ ਵੀ ਦੁੱਖ ਜਿਹੜਾ ਉਹਨਾਂ ਨੇ ਆਪਦਾ ਪ੍ਰਗਟ ਕੀਤਾ ਸੀ। ਤੇ 2 ਜੂਨ 1947 ਨੂੰ ਜਦੋਂ ਲਾਰਡ ਮਾਊਂਟਬੈਟਨ ਨੇ ਭਾਰਤ ਦੀ ਵੰਡ ਦੇ ਉੱਤੇ ਸਾਈਨ ਕਰ ਦਿੱਤੇ ਤੇ ਉਹਨਾਂ ਨੇ ਉਸ ਵੇਲੇ ਉਹਨਾਂ ਦੀ ਸਪੀਚ ਹੈ ਕਿ ਸਿੱਖਾਂ ਨੇ ਆਪਣੀ ਬਰਬਾਦੀ ਦੀ ਕਹਾਣੀ ਆਪ ਲਿਖੀ, ਇਹਦੇ ਵਿੱਚ ਕਿਸੇ ਹੋਰ ਦਾ ਜ਼ਿੰਮੇਵਾਰ ਹੋਣਾ ਜਾਂ ਠਹਿਰਾਉਣਾ ਵਾਜਬ ਨਹੀਂ। ਉਹਦੇ ਵਕਤ ਅੱਗੇ ਇਹਨਾਂ ਨੂੰ ਕਿਹੜੇ ਝਮੇਲੇ ਦੇਊ, ਕਿਹੜੇ ਝਮੇਲਿਆਂ 'ਚ ਇਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਝਮੇਲਿਆਂ ਦੇ ਵਿੱਚ ਘੁੰਮਣ ਘੇਰੀਆਂ 'ਚ ਫਸਣਗੀਆਂ, ਤੇ ਇਹਨਾਂ ਨੂੰ ਅੱਜ ਅੰਦਾਜ਼ਾ ਨਹੀਂ। ਉਸ ਵੇਲੇ ਲਾਰਡ ਮਾਊਂਟਬੈਟਨ ਨੇ ਕਿਹਾ ਸੀ ਤੁਸੀਂ ਇਹਨਾਂ ਦੀ ਗੁਲਾਮੀ ਦੇਖੀ ਆ, ਜਦੋਂ ਤੁਸੀਂ ਇਹਨਾਂ ਦਾ ਰਾਜ ਦੇਖੋਗੇ ਨਾ ਅਕਲ ਤੁਹਾਨੂੰ ਉਸ ਦਿਨ ਆਊਗੀ, ਕਿਉਂਕਿ ਜਦੋਂ ਗੁਰਦੁਆਰਾ ਸੀਸਗੰਜ ਸਾਹਿਬ ਦੇ ਨਾਲ ਇੱਕ ਕੋਤਵਾਲੀ ਦੀ ਜਗ੍ਹਾ ਸੀ ਉਸ ਵੇਲੇ, ਤੇ ਮਹਾਰਾਜਾ ਭੁਪਿੰਦਰ ਸਿੰਘ ਨੇ ਵਿਚੋਲਗੀ ਕਰਕੇ ਅਕਾਲੀਆਂ ਨੂੰ ਕਿਹਾ ਵੀ ਤੁਸੀਂ ਇਹ ਜਗ੍ਹਾ ਲੈ ਲਓ, ਅੰਗਰੇਜ਼ ਦਿੰਦਾ। ਇਹਨਾਂ ਨੇ ਜਦੋਂ ਪਹਿਲੀ ਨਾ ਉਸ ਵੇਲੇ ਕੀਤੀ ਸੀ ਵੀ ਅਸੀਂ ਗਾਂਧੀ ਨਹਿਰੂ ਤੋਂ ਲੈ ਲਾਂਗੇ, ਤੁਸੀਂ ਇੱਥੋਂ ਨਿਕਲੋ। ਭਾਰਤ ਛੱਡੋ ਅੰਦੋਲਨ ਦੇ ਵਿੱਚ ਜਦੋਂ ਉਹਨਾਂ ਨੇ ਭਾਰਤ ਛੱਡੋ ਅੰਦੋਲਨ ਚਲਾਉਂਦੇ ਆ, ਸਿੱਖਾਂ ਨੂੰ ਕੋਈ ਉਹਨਾਂ ਨੇ ਸਿੱਖਾਂ ਨੂੰ ਕਿਹਾ ਨਹੀਂ ਇਹ 'ਚ ਸ਼ਾਮਲ ਹੋਵੋ, ਸਿੱਖ ਆਪਣੇ ਆਪ ਜਾ ਕੇ ਵਿੱਚ ਫਸੇ। ਜਦੋਂ ਕਿ ਉਸ ਵੇਲੇ ਦਾ ਗਵਰਨਰ ਨੇ ਵੀ ਕਿਹਾ ਸੀ ਵੀ ਆਪਣੀਆਂ ਮੰਗਾਂ ਤੁਸੀਂ, ਸਾਡਾ ਰੌਲਾ ਇਹਨਾਂ ਨਾਲ ਆ, ਤੁਸੀਂ ਵਿੱਚ ਨਾ ਫਸੋ, ਤੁਸੀਂ ਕੋਰੇ ਕਾਗਜ਼ ਤੇ ਆਪਣੀਆਂ ਮੰਗਾਂ ਲਿਖ ਲਿਆਓ, ਅਸੀਂ ਤੁਹਾਡੀਆਂ ਮੰਨਣ ਨੂੰ ਤਿਆਰ ਹਾਂ। ਤੇ ਉਸ ਵੇਲੇ ਵੀ ਮਾਸਟਰ ਤਾਰਾ ਸਿੰਘ ਤੇ ਗਿਆਨੀ ਕਰਤਾਰ ਸਿੰਘ ਕਹਿੰਦੇ ਸੀ, ਕਹਿੰਦੇ ਜੇਕਰ ਇਹ ਹਾਰ ਗਏ, ਜੇਕਰ ਇਹਨਾਂ ਦੀ ਹਾਰ ਹੁੰਦੀ ਆ, ਕਾਂਗਰਸ ਦੀ ਹਾਰ ਹੁੰਦੀ ਆ ਭਾਰਤ ਛੱਡੋ ਅੰਦੋਲਨ ਵਿੱਚ, ਉਹਦੇ ਜ਼ਿੰਮੇਵਾਰ ਅਸੀਂ ਹੋਵਾਂਗੇ। ਲੈ ਦੱਸੋ, ਤੁਹਾਥੋਂ ਉਹਨਾਂ ਨੇ ਗਾਂਧੀ ਨੇ ਸਪੋਰਟ ਨਹੀਂ ਮੰਗੀ, ਤੁਹਾਨੂੰ ਉਹਨਾਂ ਨੇ ਕਿਹਾ ਨਹੀਂ ਵੀ ਸਾਡਾ ਸਾਥ ਦਿਓ, ਤੁਸੀਂ ਆਪਣੇ ਆਪ ਹੀ ਕਹੀ ਜਾ ਰਹੇ ਹੋ ਵੀ ਜੇਕਰ ਇਹਨਾਂ ਦੀ ਹਾਰ ਹੁੰਦੀ ਤਾਂ ਉਹਦੇ ਜ਼ਿੰਮੇਵਾਰ ਅਸੀਂ ਹੋਵਾਂਗੇ। ਕਮਾਲ ਦੀ ਗੱਲ ਆ, ਫਿਰ ਇਹ ਲੀਡਰ ਸਾਡੇ ਸਨ ਨੌਜਵਾਨੋ, ਕਿਉਂਕਿ ਜੇਕਰ ਗੁਰਬਾਣੀ ਨੂੰ ਸਮਝਿਆ ਹੁੰਦਾ, ਪੜ੍ਹਿਆ ਹੁੰਦਾ, ਕਿਉਂਕਿ ਗੁਰਬਾਣੀ ਸਾਡਾ ਗਿਆਨ ਗੁਰੂ ਆ। ਅਸੀਂ ਇਹ ਭੁੱਲੇ ਬੈਠੇ ਹਾਂ। ਗਿਆਨ ਭਰਮ ਨੂੰ ਤੋੜਦਾ, ਗਿਆਨ ਦੁਬਿਧਾ ਚੋਂ ਕੱਢਦਾ। ਜੇਕਰ ਗੁਰੂ ਸਾਹਿਬ ਦਾ ਪੜ੍ਹਿਆ ਹੁੰਦਾ ਹਿੰਦੂ ਅੰਨ੍ਹਾ ਤੁਰਕੂ ਕਾਣਾ, ਕਿਤੇ ਇਹ ਇੰਨੀ ਕੁ ਅਕਲ ਲਈ ਹੁੰਦੀ, ਉਹ ਇਤਿਹਾਸ ਸਾਰਾ ਚੱਕ ਕੇ ਵੇਖਿਆ ਹੁੰਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਪਹਿਲਾ ਸਿੱਖ ਰਾਏ ਬੁਲਾਰ ਭੱਟੀ ਤੇ ਭਾਈ ਮਰਦਾਨਾ ਜੀ, ਦੋਨੇ ਮੁਸਲਮਾਨ। ਪੰਜਵੇਂ ਪਾਤਸ਼ਾਹ ਸਭ ਤੋਂ ਵੱਧ ਜੇ ਯਕੀਨ ਭਰੋਸਾ ਜਿਨ੍ਹਾਂ ਦੇ ਨਾਲ ਸੀ, ਉਹ ਸੀ ਸਾਈਂ ਮੀਆਂ ਮੀਰ ਜੀ। ਦਸਵੇਂ ਪਾਤਸ਼ਾਹ ਭੀਖਣ ਸ਼ਾਹ, ਪਹਿਲਾ ਸਿੱਖ ਦਸਵੇਂ ਪਾਤਸ਼ਾਹ ਦਾ। ਪੀਰ ਬੁੱਧੂ ਸ਼ਾਹ, ਚਾਰ ਪੁੱਤ 400 ਖਲੀਫਾ ਗੁਰੂ ਸਾਹਿਬ ਦੇ ਨਾਲ ਸ਼ਹੀਦ ਕਰਾ ਕੇ ਉਸ ਕਾਫਲੇ 'ਚ ਸ਼ਾਮਲ ਹੁੰਦਾ। 22 ਧਾਰ ਦੇ ਹਿੰਦੂ ਰਾਜੇ ਗੁਰੂ ਸਾਹਿਬ ਦੇ ਦੁਸ਼ਮਣ। ਸੁੱਚਾ ਨੰਦ ਸਾਹਿਬਜ਼ਾਦਿਆਂ ਨੂੰ ਸੱਪ ਕਹਿੰਦਾ। ਚੰਦੂ ਕੌਣ ਸੀ? ਅਸੀਂ ਫਿਰ ਵੀ ਸਮਝ ਨਾ ਸਕੇ। ਜਦੋਂ ਮੁਸੀਬਤ ਪਈ, ਹਮੇਸ਼ਾ ਮੁਸਲਮਾਨਾਂ ਨੇ ਸਾਡੇ ਗੁਰੂ ਸਾਹਿਬਾਨਾਂ ਦਾ ਤੇ ਸਾਡੀ ਕੌਮ ਦਾ ਸਾਥ ਦਿੱਤਾ। ਗਨੀ ਖਾਂ, ਨਬੀ ਖਾਂ ਕੌਣ ਸਨ? ਸਾਡੇ ਗੁਰੂ ਸਾਹਿਬਾਨ ਸਾਨੂੰ ਉਹ ਤਾਕਤ ਦੇ ਕੇ ਗਏ, ਜੇ ਉਹਨਾਂ ਨੇ ਸ਼ਸਤਰ ਦੀ ਗੱਲ ਕੀਤੀ ਤੇ ਸ਼ਾਸਤਰ ਦੇ ਰਾਹੀਂ ਇੰਨੀ ਪਾਵਰ ਇਹਦੇ ਵਿੱਚ ਸੀ, ਸਾਡੇ ਗੁਰੂ ਦੇ ਕੋਲ ਇੰਨੀ ਪਾਵਰ ਸੀ ਕਿ ਵਕਤ ਦਾ ਬਾਦਸ਼ਾਹ ਜਿਹੜਾ ਜ਼ੁਲਮਾਂ ਦੀ ਇੰਤਹਾ ਕਰ ਚੁੱਕਿਆ ਸੀ, ਕਲਮ ਦੇ ਨਾਲ ਗੁਰੂ ਸਾਹਿਬ ਨੇ ਮਾਰ ਦਿੱਤਾ ਸੀ, ਸ਼ਬਦਾਂ ਦੇ ਬਾਅਦ। ਉਹ ਸ਼ਬਦ ਕਿਹੜੇ ਸਨ? ਉਹ ਗਿਆਨ ਦੇ ਸ਼ਬਦ ਸਨ।
ਜਿਹੜੇ ਹਾਰੇ ਹੋਏ ਰਾਜੇ ਨੂੰ ਆਪਣਾ ਰਹਿਬਰ ਮੰਨਦੇ ਆ ਰਾਮਚੰਦਰ, ਜਦੋਂ ਘੋੜਾ ਛੱਡਦਾ ਤੇ ਲਵ ਅਤੇ ਕੁਸ਼ ਉਹਦਾ ਘੋੜਾ ਫੜ ਲੈਂਦੇ ਆ, ਤੇ ਉਹਨਾਂ ਨੂੰ ਗਿਆਨ ਦੇਣ ਵਾਲਾ ਬਾਲਮੀਕ ਰਿਸ਼ੀ ਬਾਲਮੀਕ ਜੀ, ਉਹ ਜਿੱਤਦੇ ਆ। ਜਿੱਤਣ ਵਾਲਾ ਗੁਰੂ ਨਹੀਂ ਮੰਨਿਆ ਆਪਣਾ ਉਹਨਾਂ ਨੇ, ਹਾਰਨ ਵਾਲਾ ਗੁਰੂ ਮੰਨਿਆ ਰਾਮਚੰਦਰ। ਉਹਨਾਂ ਦੇ ਉੱਤੇ ਅਸੀਂ ਭਰੋਸਾ ਕੀਤਾ ਸਾਡੇ ਲੀਡਰਾਂ ਨੇ, ਜੋ ਕਿ ਸਾਡੇ ਹੈ ਹੀ ਨਹੀਂ ਸਨ। ਅਸੀਂ ਭੇਖ ਦੇ ਵਿੱਚ ਫਸ ਗਏ। ਕੀ ਜਵਾਬ ਦੇ ਸਕਦੀ ਆ ਉਹ ਅੱਜ ਦੀ ਲੀਡਰਸ਼ਿਪ, ਉਸ ਵੇਲੇ ਦੀ ਲੀਡਰਸ਼ਿਪ? ਉਸ ਵੇਲੇ ਤੋਂ ਕੋਤਵਾਲੀ ਸੀਸਗੰਜ ਗੁਰਦੁਆਰਾ ਸਾਹਿਬ ਦੀ ਕੋਤਵਾਲੀ ਤੋਂ ਨਾ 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 ਬੇਵਫਾਈਆਂ ਸ਼ੁਰੂ ਹੁੰਦੀਆਂ ਤੇ ਬਰਗਾੜੀ ਨਾਲੀਆਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੇ ਰੁਲਣ ਤੱਕ ਜਾਰੀ ਰਹੀਆਂ। ਉਹ ਵੀਡੀਓ ਤਾਂ ਅੱਜ ਮੈਂ ਹੋਰ ਕਰਨੀ ਸੀ, ਕਿਉਂਕਿ ਖੱਟੜਾ ਸਾਹਿਬ ਦੇ ਉੱਤੇ ਜਿਹੜੀਆਂ ਇੰਟਰਵਿਊ ਆਈਆਂ ਤੇ ਮੇਰੀ ਖੱਟੜਾ ਸਾਹਿਬ ਨੂੰ ਇੱਕ ਸਵਾਲ ਕਰਨਾ ਸੀ ਵੀ ਕੋਟਕਪੂਰੇ ਤਾਂ ਤੁਸੀਂ ਖੁਦ ਵਿੱਚ ਸੀ ਜਦੋਂ ਤੜਕੇ ਗੋਲੀ ਚੱਲਦੀ ਆ, ਤੁਹਾਡੀ ਕਿੱਥੇ ਗਈ ਸੀ ਕਾਬਲੀਅਤ? ਇਹ ਵੀਡੀਓ ਲੰਬੀ ਨਾ ਹੋ ਜਾਏ, ਇਹਦੇ ਤੇ ਆਪਾਂ ਅਗਲਾ ਪਾਰਟ ਕਰਾਂਗੇ। ਇਸ ਕਰਕੇ ਦੋਸਤੋ, ਸਿੱਖ ਨੌਜਵਾਨੋ, ਆਪਣੇ ਇਤਿਹਾਸ ਨੂੰ ਪੜ੍ਹੋ, ਆਪਣੇ ਇਤਿਹਾਸ ਨੂੰ ਵਿਚਾਰੋ, ਤੁਹਾਡਾ ਦੁਸ਼ਮਣ ਕੌਣ ਆ ਉਹਨੂੰ ਬਰੀਕੀ ਪਾਰਖੂ ਨਜ਼ਰ ਦੇ ਨਾਲ ਦੇਖੋ। ਅੱਜ ਵੀ ਤੁਸੀਂ ਆਪਣਾ ਗੁਆਚਿਆ ਹੋਇਆ ਭਵਿੱਖ ਲੱਭ ਸਕਦੇ ਹੋ। ਜਜ਼ਬੇ ਦੀ ਲੋੜ ਹੈ। ਜਜ਼ਬਾ ਸਾਡੀ ਕੌਮ ਦੇ ਵਿੱਚੋਂ ਨਹੀਂ ਗਿਆ। ਸਾਡੀ ਨੌਜਵਾਨੀ ਵਿੱਚ ਓਨਾ ਹੀ ਜਜ਼ਬਾ ਅੱਜ ਵੀ ਹੈ, ਪਰ ਸੇਧ ਦੇਣ ਵਾਲਾ ਕੋਈ ਹੈ ਨਹੀਂ। ਇਸ ਕਰਕੇ ਨੌਜਵਾਨੀ ਨੂੰ ਮੇਰੀ ਇਹੀ ਅਪੀਲ ਆ, ਇਕੱਠੇ ਹੋਵੋ, ਆਪਣੀਆਂ ਦੀਆਂ ਲੱਤਾਂ ਖਿੱਚਣੀਆਂ ਬੰਦ ਕਰੋ, ਬੰਦੇ ਨੂੰ ਜ਼ਰੂਰ ਪਰਖੋ। ਕੀ ਕਿਤੇ ਅੱਜ ਕੋਈ ਮਾਸਟਰ ਤਾਰਾ ਸਿੰਘ ਵਰਗਾ ਭੇਖੀ ਤੁਹਾਡੇ ਵਿੱਚ ਤਾਂ ਨਹੀਂ ਵੜ ਗਿਆ, ਜਿਹਦਾ ਤੁਹਾਨੂੰ ਫਿਰ ਅੱਗੇ 20 ਸਾਲਾਂ ਨੂੰ ਜਾ ਕੇ, ਜਿਵੇਂ ਅੱਜ ਬਾਦਲਾਂ ਤੋਂ ਪਛਤਾ ਰਹੇ ਹੋ, 20 ਸਾਲਾਂ ਨੂੰ ਫਿਰ ਜਾ ਕੇ ਜਿੱਥੇ ਅੱਜ ਖੜ੍ਹੇ ਆ ਫਿਰ ਕਿਤੇ ਉੱਥੇ ਹੀ ਖੜ੍ਹੇ ਆਪਣੇ ਆਪ ਨੂੰ ਮਹਿਸੂਸ ਕਰੋ। ਮੇਰਾ ਕੰਮ ਆ ਤੁਹਾਨੂੰ ਹੋਕਾ ਦੇਣਾ, ਮੇਰਾ ਕੰਮ ਆ ਤੁਹਾਨੂੰ ਇਤਿਹਾਸ ਤੋਂ ਜਾਣੂ ਕਰਾਉਣਾ। ਅੱਗੇ ਜਾਣਨਾ ਨਾ ਜਾਣਨਾ ਤੁਹਾਡਾ ਫਰਜ਼। ਹਾਂ, ਮੇਰੀ ਜਿੱਥੇ ਲੋੜ ਹੈ, ਮੇਰਾ ਤਨ ਮਨ ਧਨ ਸੀਸ ਤੁਹਾਡੀ ਖਾਤਰ ਹਾਜ਼ਰ ਹੈ। ਜਦੋਂ ਵੀ ਕਹੋਗੇ, ਜਿੱਥੇ ਕਹੋਗੇ, ਭੇਟ ਕਰ ਦੂੰਗਾ, ਕਦੇ ਪਿੱਛੇ ਨਹੀਂ ਹਟਦਾ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.